ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ,
ਆਪਦੇ ਸੇਵਕਾਂ ਨੂੰ ਅੰਤ ਦੇ ਸਮੇਂ ਦੀ ਔਖੀ ਘੜੀ ਤੇ ਬਿਪਤਾ ਦੀ ਔਖੀ ਘੜੀ, ਅਗਿਆਨ ਆਦਿਕਾਂ ਦੀ, ਹੰਗਤਾ ਆਦਿਕਾਂ ਕਰਕੇ ਗਰਭ ਆਦਿਕਾਂ ਵਿੱਚ ਕਿਸੇ ਪ੍ਰਕਾਰ ਦੀ ਪਰਲੋਕ ਦੀ ਵੀ ਔਖੀ ਘੜੀ ਵੇਖਣ ਨਹੀਂ ਦਿੰਦਾ ਅੰਤ ਦੇ ਸਮੇਂ ਦੀ।
ਆਪਣਾ ਬਿਰਦ ਸੰਭਾਲੇ।
ਆਪ ਦਾ ਬਿਰਦ ਪਰਮ ਮਹਾਰਾਜ ਸਾਹਿਬ ਜਾਣ ਕੇ ਆਪਦੇ ਸੇਵਕਾਂ ਨੂੰ ਸੰਭਾਲਦੇ ਹੈ। ਪ੍ਰਭ ਜਮ ਕੇ ਸਾਸ ਨਿਹਾਰੇ, ਸਾਹਾਂ ਤੱਕ ਤੱਕਦੇ ਰਹਿੰਦੇ ਮਹਾਰਾਜ ਕੋਈ ਔਖਾ ਸਵਾਸ ਨਾ ਆਵੇ।
ਹਾਥ ਦੇ ਰਾਖੈ ਆਪਣੇ ਕੋ,
ਆਪਦੇ ਸੇਵਕਾਂ ਨੂੰ ਕਿਰਪਾ ਦਾ ਹੱਥ ਦੇ ਕੇ ਰੱਖਿਆ ਕਰਦਾ ਹੈ।
ਸਾਸ ਸਾਸ ਪ੍ਰਤਪਾਲੇ।
ਆਉਂਦੇ ਜਾਂਦੇ ਸਾਹ ਸਾਹ ਨਾਲ ਮਹਾਰਾਜ ਸਾਰਿਆਂ ਤਾਈਂ ਪਾਲਣਾ ਕਰਦਾ ਹੈ।
ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ,
ਉਸ ਵਾਹਿਗੁਰੂ ਪ੍ਰਭੂ ਦੇ ਨਾਲ ਸਾਡਾ ਚਿੱਤ ਲੱਗ ਰਿਹਾ ਹੈ ਪ੍ਰੇਮ ਦੇ ਨਾਲ,
ਆਦਿ ਅੰਤ ਪ੍ਰਭ ਸਦਾ ਸਹਾਈ।
ਜੋ ਸਾਰੇ ਜੱਗ ਦੇ ਆਦਿ ਵਿੱਚ ਅਧਿਸ਼ਟਾਨ ਸਰੂਪ ਹੈ, ਅੰਤ ਵਿੱਚ ਸਿਧਾਂਤ ਰੂਪ ਹੈ, ਵਰਤਮਾਨ ਸਮੇਂ ਵਿਆਪਕ ਰੂਪ ਹੋ ਕੇ ਸਦਾ ਵਾਹਿਗੁਰੂ ਸਹਾਇਤਾ ਕਰਨ ਵਾਲਾ ਹੈ।
ਧੰਨ ਹਮਾਰਾ ਮੀਤ।
ਉਹ ਧੰਨ ਹੈ ਸਾਡਾ ਸੱਜਣ ਪੁਰਖ।
ਰਹਾਉ। ਮਨ ਵਿਲਾਸ ਭਏ ਸਾਹਿਬ ਕਹਿ ਕੇ,
ਸਾਹਿਬ ਦੇ ਸੱਚੇ ਪਾਤਸ਼ਾਹ ਦੇ ਇਹ ਕੌਤਕ ਵੇਖ ਕੇ ਮਨ 'ਚ ਬਿਲਾਸ ਆਨੰਦ ਹੋ ਗਏ ਹਾਂ।
ਅਚਰਜ ਦੇਖ ਵਡਾਈ।
ਬੜੀ ਅਚਰਜ ਵਡਿਆਈ ਵੇਖ ਸਾਹਿਬ ਦੇ ਕੌਤਕ ਵੇਖ ਕੇ ਇਸ ਪ੍ਰਕਾਰ ਦੇ।
ਹਰ ਸਿਮਰ ਸਿਮਰ ਆਨੰਦ ਕਰ ਨਾਨਕ,
ਸਤਿਗੁਰੂ ਜੀ ਕਹਿੰਦੇ ਹਰੀ ਜੋ Simran ਯੋਗ ਹੈ ਉਹਦੇ Simran Simran ਆਨੰਦ ਮਾਣਨਾ ਕਰਦੇ ਹਾਂ।
ਪ੍ਰਭ ਪੂਰਨ ਪੈਜ ਰਖਾਈ।
ਮੇਰੇ ਵਾਹਿਗੁਰੂ ਨੇ ਆਪਦੇ ਸੇਵਕਾਂ ਦੀ ਪੂਰੀ ਪ੍ਰਤੱਗਿਆ ਜੋ ਨਿਯਮ ਕੀਤੇ ਸੀ ਉਹ ਪੂਰੇ ਰੱਖਣੇ ਕੀਤੇ ਹਨ।